ਰਿਹਾ ਯਾਰ, ਉਰਦੂ ਬੋਲ ਕੇ ਉਹ ਲੰਘ ਗਿਆ। ਮੈਂ ਬਥੇਰਾ ਕਹੀ ਜਾਇਆ ਕਰਾਂ, ਮਨਪ੍ਰੀਤ ਬਾਦਲ ਜੀ, ਜਿਹੜੇ ਸ਼ੇਰ ਤੁਸੀਂ ਸੁਣਾਉਂਦੇ ਹੋ ਲੋਕਾਂ ਨੂੰ ਸਮਝ ਨਹੀਂ ਆਉਂਦੇ, ਉਰਦੂ ਨਾ ਬੋਲੋ, ਮੈਂ ਤੁਹਾਨੂੰ ਪੰਜਾਬੀ ਦੇ ਦੇ ਦਿੰਨਾ, ਪੰਜਾਬੀ 'ਚ ਬਹੁਤ ਵਧੀਆ ਵਧੀਆ ਸ਼ਾਇਰਾਂ ਨੇ ਲਿਖਿਆ ਹੋਇਆ, ਉਹ ਬੋਲੋ। ਨਾ ਜੀ, ਮਹਿਫਲੇ ਖਰੂਸੇ ਵਰੂਸ। ਲੋਕ ਕਹਿੰਦੇ ਕੀ? ਉਹ ਮੈਂ ਕਿਹਾ ਸਿੱਧਾ ਕਹੋ ਵੀ ਨੌਕਰੀ ਦੇ ਦੋਗੇ ਜਾਂ ਨਾ, ਕਿਸੇ ਦੇ ਬਿਜਲੀ ਦਾ ਬਿੱਲ ਫ੍ਰੀ ਹੋ ਜਾਊਗਾ ਜਾਂ ਨਾ, ਇਲਾਜ ਕਰਾ ਦੋਗੇ ਜਾਂ ਨਾ, ਇਹ 'ਚ ਕੀ ਪਿਆ ਉਰਦੂ 'ਚ? ਜਿ- ਜਿੰਨ ਉੱਥੇ ਬੋਲੋ ਜਿੱਥੇ ਜਾਣਦੇ ਹੋਣ, ਉਰਦੂ ਜਾਣਦੇ ਹੋਣ ਉੱਥੇ ਬੋਲ ਲਓ। ਨਾ ਹਟੇ ਹੀ ਨਹੀਂ। ਜਦੋਂ ਮੈਂ ਤੁਹਾਨੂੰ ਗੱਲ ਸੁਣਾਉਣਾ, ਜਿਸ ਦਿਨ ਜਗਦੀਸ਼ ਭੋਲੇ ਨੇ ਮਜੀਠੀਏ ਦਾ ਨਾਂ ਲਿਆ ਡਰੱਗ ਦੇ ਮਾਮਲੇ 'ਚ, ਅਸੀਂ ਬਠਿੰਡੇ ਹੀ ਸੀ ਉਦੋਂ, ਪੀਪਲਜ਼ ਪਾਰਟੀ ਪੰਜਾਬ ਵੱਲੋਂ ਸਾਡੀ ਰੈਲੀ ਸੀ,
ਪੱਤਰਕਾਰ ਆ ਗਏ, ਮਨਪ੍ਰੀਤ ਜੀ ਵੀ, ਮੈਂ ਵੀ ਬੈਠਾ ਨਾਲ।
ਉਹ ਕਹਿੰਦੇ ਜਗਦੀਸ਼ ਭੋਲੇ ਨੇ ਨਾਂ ਲੈਤਾ, ਕੀ ਕਹਿਣਾ ਚਾਹੋਗੇ?
ਮਨਪ੍ਰੀਤ ਬਾਦਲ ਕਹਿੰਦਾ ਜਦੋਂ ਫਰਾਂਸ ਦੀ ਕ੍ਰਾਂਤੀ ਆਈ ਹੈ ਨਾ, ਉਸ ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਮਜੀਠੀਏ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਹਿੰਦਾ ਸਕਾਟਲੈਂਡ ਦੇ ਵਿੱਚ ਜਦੋਂ ਰਾਜ ਪਲਟਾ ਹੋਇਆ ਨਾ, ਉਸ ਵੇਲੇ ਰਾਜੇ ਨੂੰ
ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਉਹਦਾ ਮਜੀਠੀਏ ਦਾ, ਕੁਛ ਉਹਦੇ ਬਾਰੇ ਕਹੋਗੇ?
ਕਹਿੰਦਾ ਅਲਾਮਾ ਇਕਬਾਲ ਨੇ ਲਿਖਿਆ, ਕਾਫਲੇ ਲੁਟੇ ਤੋ ਗੁਰਦਿਸ਼ੇ ਮਹਿਫੂਜ਼।
ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ ਉਹਦਾ ਮਜੀਠੀਏ ਦਾ, ਕੁਛ ਕਹਿਣਾ ਚਾਹੁੰਦੇ ਹੋ?
ਕਹਿੰਦਾ ਜਦੋਂ ਫਲਸਤੀਨ ਦੇ ਵਿੱਚ ਯੁੱਧ ਲੱਗਿਆ ਨਾ,
ਉਹ ਕਹਿੰਦੇ ਜੀ ਜਗਦੀਸ਼ ਭੋਲੇ ਨੇ ਨਾਂ ਲੈਤਾ, ਚਲੋ ਧੰਨਵਾਦ।
ਉਹ ਚਲੇ ਗਏ ਭਰਾਵਾ, ਚਲੇ ਗਏ। ਤੇ ਅਸੀਂ ਵੀ ਉਦੋਂ ਬਾਅਦ ਇਹਨਾਂ ਦੇ ਪਿੰਡ ਚਲੇ ਗਏ ਬਾਦਲ, ਉਹ ਖੇਤਾਂ ਉਹ ਪਰਲੇ ਪਾਸੇ ਘਰ ਹੈ ਬਾਹਰ ਜੀ ਜਾ ਕੇ, ਚਲੋ ਜੀ ਉੱਥੇ ਰਾਤ ਰਹਿ ਲਏ। ਅਗਲੇ ਦਿਨ ਨੂੰ ਫੇਰ ਇਹਨਾਂ ਪਿੰਡਾਂ 'ਚ ਜਾਣਾ ਸੀ। ਸਵੇਰੇ ਟਰੈਕ ਸੂਟ ਜਿਹਾ ਪਾਇਆ ਹੋਇਆ ਮਨਪ੍ਰੀਤ ਬਾਦਲ ਦੇ, ਬੈੱਡ ਤੇ ਸਾਰੇ ਅਖਬਾਰ ਐ ਖੰਡਾਈ ਬੈਠਾ।
ਮੈਨੂੰ ਕਹਿੰਦਾ ਮਾਨ ਸਾਹਿਬ ਮੀਡੀਆ ਸਾਥ ਨਹੀਂ ਦੇ ਰਿਹਾ। ਮੈਂ ਕਿਹਾ ਕੀ ਹੋ ਗਿਆ ਜੀ? ਦੇਖੋ ਕਹਿੰਦਾ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਜਿਹੜੀ ਸੀ ਆਪਣੀ, ਕਿਸੇ ਅਖਬਾਰ ਨੇ ਖਬਰ ਨਹੀਂ ਲਾਈ ਆਪਣੀ ਉਹਦੇ ਚ।
ਮੈਂ ਕਿਹਾ ਜੀ ਉਹ ਜਗਦੀਸ਼ ਭੋਲੇ ਬਾਰੇ ਪੁੱਛਦੇ ਸੀ, ਉਹ ਤੁਸੀਂ ਦੱਸਿਆ ਨਹੀਂ,
ਫਲਸਤੀਨ ਦੀਆਂ ਖਬਰਾਂ ਬਠਿੰਡੇ ਦੇ।